ਦੋਸਤੋ, ਦੋ ਅਗਸਤ ਸ਼ਨੀਵਾਰ ਲੁਧਿਆਣਾ ਮੈਂ ਨਗਰ ਨਿਗਮ ਦੇ ਦਫ਼ਤਰ ਜ਼ੋਨ ਡੀ ਕਿਸੇ ਕੰਮ ਵਾਸਤੇ ਗਿਆ ਤਾਂ ਅੱਗੇ BJP ਵਾਲਿਆਂ ਨੇ ਧਰਨਾ ਲਾਇਆ ਹੋਇਆ ਸੀ। ਪਤਾ ਲੱਗਾ ਵੀ ਇਹ ਧਰਨਾ ਮੇਅਰ ਸਾਹਿਬ ਦੇ ਖਿਲਾਫ ਲਾਇਆ ਹੈ ਕਿ ਉਹਨਾਂ ਨੇ BJP ਦੇ ਕਿਸੇ ਕੌਂਸਲਰ ਨਾਲ ਮਿਸਬਿਹੇਵ ਕੀਤਾ ਹੈ। ਤਾਂ ਮੈਂ ਵਾਪਸ ਆ ਗਿਆ ਕਿਉਂਕਿ ਉਸ ਦਿਨ ਛੁੱਟੀ ਵੀ ਸੀ। ਜਦੋਂ ਮੈਂ ਦੁਬਾਰਾ ਚਾਰ ਅਗਸਤ ਨੂੰ ਸੋਮਵਾਰ ਗਿਆ ਤਾਂ ਉੱਥੇ ਅੱਗੇ ਨਾਲੋਂ ਵੀ ਭਾਰੀ ਇਕੱਠ ਹੋਇਆ ਸੀਗਾ। BJP ਦੀ ਸਾਰੀ ਪੰਜਾਬ ਭਰ ਦੀ ਲੀਡਰਸ਼ਿਪ, ਛੋਟੇ ਨੇਤਾ ਤੋਂ ਲੈ ਕੇ ਵੱਡੇ ਨੇਤਾ ਸਮੇਤ ਭਾਜਪਾ ਪ੍ਰਦੇਸ਼ ਪ੍ਰਧਾਨ ਸੁਨੀਲ ਜਾਖੜ ਜੀ ਧਰਨੇ ਵਿੱਚ ਸ਼ਾਮਲ ਹੋਣ ਲਈ ਪਧਾਰੇ ਸੀ ਤੇ ਸਾਰੇ ਲੁਧਿਆਣੇ ਦਾ ਮੀਡੀਆ ਛੋਟੇ ਚੈਨਲ ਤੋਂ ਲੈ ਕੇ ਵੱਡੇ ਚੈਨਲ ਤੱਕ ਹੁੰਮ ਹੁਮਾ ਕੇ ਕਵਰੇਜ ਕਰਨ ਵਾਸਤੇ ਪਹੁੰਚੇ ਸਨ। ਐਂ ਲੱਗਦਾ ਜਿਵੇਂ ਮੋਦੀ ਸਾਹਿਬ ਨੇ ਆਉਣਾ ਹੋਵੇ। ਹੁਣ ਮਿਸਬਿਹੇਵ ਹੋਇਆ ਜਾਂ ਨਹੀਂ ਹੋਇਆ, ਇਹ ਤਾਂ ਵਾਹਿਗੁਰੂ ਜਾਣਦਾ ਹੈ, ਕਿਉਂ ਮਿਸਬਿਹੇਵ ਦਾ ਕੋਈ ਪੈਮਾਨਾ ਤੇ ਹੈ ਨਹੀਂ। ਕੌਂਸਲਰ ਸਾਹਿਬ ਕਹਿੰਦੇ ਆ ਵੀ ਮੇਰੇ ਨਾਲ ਮਿਸਬਿਹੇਵ ਹੋਇਆ ਹੋਇਆ ਤੇ ਮੇਅਰ ਸਾਹਿਬ ਕਹਿੰਦੇ ਆ ਵੀ ਮਿਸਬਿਹੇਵ ਵਾਲੀ ਕੋਈ ਗੱਲ ਹੀ ਨਹੀਂ ਹੋਈ। ਚਲੋ, ਇਹ ਤਾਂ ਹੋ ਗਿਆ ਪਰਸਨਲ ਮੁੱਦਾ BJP ਦਾ, ਕਿਉਂਕਿ ਕੌਂਸਲਰ ਤੇ ਪਰਚਾ ਦਰਜ ਹੋਇਆ ਤੇ ਇਹ ਧਰਨਾ ਮੇਅਰ ਸਾਹਿਬ ਤੇ ਪ੍ਰੈਸ਼ਰ ਬਣਾ ਕੇ ਪਰਚਾ ਰੱਦ ਕਰਵਾਉਣ ਵਾਸਤੇ ਲਗਾਇਆ ਗਿਆ ਹੈ। ਚਲੋ, ਚੰਗੀ ਗੱਲ ਆ, ਪਾਰਟੀ ਨੂੰ ਆਪਣੇ ਵਰਕਰਾਂ ਦਾ ਸਾਥ ਦੇਣਾ ਚਾਹੀਦਾ ਹੈ। ਪਰ ਮੈਂ ਪੰਜਾਬ ਪ੍ਰਦੇਸ਼ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਇੱਕ ਗੱਲ ਪੁੱਛਦਾ ਵੀ ਜੇ ਕੋਈ ਇਦਾਂ ਦਾ ਧਰਨਾ ਐਵੇਂ ਹੀ ਭਾਰੀ ਇਕੱਠ ਨਾਲ, ਜੇ ਕੋਈ ਜਨਤਕ ਮੁੱਦਾ ਹੋਵੇ ਜਿਹਦੇ ਵਿੱਚ ਜਨਤਾ ਦੇ ਹਿੱਤ ਜੁੜੇ ਹੋਣ ਜਾਂ ਸਰਕਾਰੀ ਹਿੱਤ ਜੁੜੇ ਹੋਣ, ਉਹਦੇ ਵਿੱਚ ਵੀ ਇਸ ਤਰ੍ਹਾਂ ਹੁੰਮ ਹੁਮਾ ਕੇ ਧਰਨਾ ਦੇਣ ਵਾਸਤੇ ਆਓਗੇ? ਤੇ ਆ ਸਾਰੇ ਇਮਾਨਦਾਰ ਮੀਡੀਆ ਨੂੰ ਮੈਂ ਪੁੱਛਦਾ ਵੀ ਉਹਦੀ ਕਵਰੇਜ ਕਰਨ ਵਾਸਤੇ ਆਓਗੇ? ਪੱਖਬਾਜ਼ੀ ਤਾਂ ਨਹੀਂ ਕਰੋਗੇ? ਮੁੱਦਾ ਮੈਂ ਦੱਸਦਾ ਤੁਹਾਨੂੰ, ਸੱਪ ਨਾ ਕਿਤੇ ਸੁੰਘ ਜੇ। ਮੁੱਦਾ ਇਹ ਆ, ਨਗਰ ਨਿਗਮ ਲੁਧਿਆਣਾ ਦੀ ਅਰਬਾਂ ਰੁਪਏ ਦੀ ਸੱਤ ਏਕੜ ਜ਼ਮੀਨ, ਜਿਹਦੇ ਉੱਤੇ ਨਿਗਮ ਦੇ ਉੱਚ ਅਧਿਕਾਰੀਆਂ ਦੀ ਸ਼ੁੱਧ ਮਿਲੀ ਭਗਤ ਨਾਲ ਨਗਰ ਨਿਗਮ ਤੋਂ ਬਿਨਾਂ ਲੀਜ਼, ਬਿਨਾਂ ਰੈਂਟ ਡੀਡ, ਬਿਨਾਂ ਅਲਾਟਮੈਂਟ ਤੇ ਬਿਨਾਂ ਨਿਗਮ ਤੋਂ ਨਕਸ਼ਾ ਮਨਜ਼ੂਰ ਕਰਾਏ ਇੱਕ ਨਿੱਜੀ ਕਾਲਜ ਕਮਲਾ ਲੋਹਟੀਆ ਸਨਾਤਨ ਧਰਮ ਸਭਾ ਉਸਾਰਿਆ ਗਿਆ ਹੈ ਤੇ ਉਸ ਤੋਂ ਪ੍ਰਬੰਧਕ ਕਮੇਟੀ ਕਰੋੜਾਂ ਰੁਪਏ ਦੀ ਸਾਲਾਨਾ ਇਨਕਮ ਕਰਕੇ ਆਪਣੇ ਨਿੱਜੀ ਘਰ ਭਰ ਰਹੀ ਹੈ। ਕਿਉਂ ਹੈ ਕਿ ਨਾ ਮੁੱਦਾ?
ਝੱਲਦੀਆਂ ਲੱਤਾਂ ਭਾਰ? ਲੱਤਾਂ ਕੰਬ ਤੇ ਨਹੀਂ ਗਈਆਂ? ਦਿਓਗੇ ਮੇਰਾ ਸਾਥ ਧਰਨੇ ਵਿੱਚ? ਜੇ ਨਹੀਂ ਤਾਂ ਫਿਰ ਐਵੇਂ ਫੋਕੀ ਸ਼ੋਹਰਤ ਹਾਸਲ ਕਰਨ ਵਾਸਤੇ ਕੋਈ ਸਿਆਸਤ ਨਾ ਕਰੋ, ਐਵੇਂ ਜਨਤਾ ਨੂੰ ਗੁੰਮਰਾਹ ਕਰਕੇ ਨੁਕਸਾਨ ਨਾ ਕਰੋ। ਜੇ ਤੁਹਾਡਾ ਜ਼ਮੀਰ ਜਾਗਦਾ ਤਾਂ ਮੈਨੂੰ ਕਮੈਂਟ ਕਰਕੇ ਦੱਸੋ ਬਈ ਫਲਾਣੇ ਦਿਨ ਅਸੀਂ ਤੇਰੇ ਨਾਲ ਧਰਨੇ ਵਿੱਚ ਸਾਥ ਦਿਆਂਗੇ, ਕਿਉਂਕਿ ਇਹ ਜਨਤਕ ਮੁੱਦਾ ਹੈ, ਇਹਦੇ ਵਿੱਚ ਸਰਕਾਰ ਦਾ ਤੇ ਜਨਤਾ ਦਾ ਭਲਾ ਹੈ, ਨਾ ਕਿ ਇਹ ਪਰਸਨਲ ਮੈਟਰ ਹੈ। ਹੁਣ ਮੈਨੂੰ ਤੁਸੀਂ ਦੱਸਣਾ ਵੀ ਧਰਨੇ ਦੀ ਆਪਾਂ ਕਦੋਂ ਤਿਆਰੀ ਕਰੀਏ ਨਗਰ ਨਿਗਮ ਦੇ ਖਿਲਾਫ। ਧੰਨਵਾਦ ਜੀ।